ਦੇਖੋ, ਅੱਜ ਉਹ ਕੀ ਕਹਿੰਦੇ ਹੁੰਦੇ ਕਿ ਕਫਨ ਵਿੱਚ ਅਖੀਰਲਾ ਕਿੱਲ ਕੱਢਿਆ ਸੰਗਰੂਰ ਦੇ, ਮਤਲਬ ਇਲੈਕਸ਼ਨ ਨੂੰ ਜਿੱਤਣ ਵਾਸਤੇ। ਉਹ ਕਹਿੰਦੇ ਹੁੰਦੇ last nail in the coffin coffin ਕਫਨ ਆਮ ਆਦਮੀ ਪਾਰਟੀ ਦੀ, ਜਿਹੜੇ ਕਹਿੰਦੇ ਸਾਡੀ ਰਾਜਧਾਨੀ ਹੈ। ਅੱਜ ਦਾ ਰੋਡ ਸ਼ੋਅ ਪਿਓਰਲੀ, ਮੈਂ ਬੰਦੋ ਬਾਹਰੋਂ ਕੋਈ ਬੰਦਾ ਨਹੀਂ ਸੱਦਿਆ ਸੀਗਾ। ਮੈਨੂੰ ਹੁਣ ਹਿਸਾਬ ਹੀ ਨਹੀਂਗਾ, ਮੈਨੂੰ ਲੱਗਦਾ ਕੋਈ ਸ਼ਾਇਦ ਕੁਛ ਹਜ਼ਾਰਾਂ 'ਚ ਗੱਡੀਆਂ ਚਲੇ ਗਈਆਂ ਨੇ ਔਰ ਆਪ ਮੁਹਾਰੇ ਲੋਕ ਆਏ ਨੇ ਔਰ ਮੈਨੂੰ ਪਾਰਟੀਆਂ ਤੋਂ ਉੱਪਰ ਉੱਠ ਕੇ ਲੋਕ ਵੋਟ ਪਾਉਣਗੇ। ਮੇਰਾ ਕੈਂਪੇਨ ਵੀ ਬਹੁਤ ਅੱਛਾ, ਮੇਰੇ ਸਾਹਮਣੇ ਫਿਲਮ ਚੱਲੀ ਇੱਦਾਂ ਬੜੀ ਜ਼ਬਰਦਸਤ। ਮੈਂ ਹੰਕਾਰ ਨਾ ਸਮਝੋ, ਪਰ ਮੈਂ ਇੱਕ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਅਸੀਂ ਇਹ ਸੀਟ ਬੜੇ ਹੈਂਡਸਮ ਮਾਰਜਨ ਨਾਲ ਜਿੱਤਾਂਗੇ, ਕਿਸੇ ਛੋਟੇ ਮੋਟੇ ਮਾਰਜਨ ਨਾਲ ਨਹੀਂ ਜਿੱਤਾਂਗੇ। ਉਹਦਾ ਕਾਰਨ ਹੈ ਕਿ ਮੈਨੂੰ ਪ੍ਰਚਾਰ ਦੇ ਦੌਰਾਨ ਬਹੁਤ ਸਾਰੇ ਅਕਾਲੀ ਮਿਲੇ, ਬਹੁਤ ਸਾਰੇ ਝਾੜੂ ਵਾਲੇ ਮਿਲੇ, ਬਹੁਤ ਹੀ ਸਾਰੇ ਕਿਸਾਨ ਜ- ਜਥੇਬੰਦੀਆਂ ਦੇ ਆਗੂ ਮਿਲੇ। ਉਹਨਾਂ ਸਾਰਿਆਂ ਨੇ ਇੱਕ ਗੱਲ ਕਹੀ ਕਿ ਅਸੀਂ ਨਾਰਮਲ ਕੋਰਸ ਵਿੱਚ ਕਾਂਗਰਸ ਨੂੰ ਵੋਟ ਨਹੀਂ ਪਾਉਣੀ ਸੀ, ਪਰ ਕਿਉਂਕਿ ਤੂੰ ਲੜ ਰਿਹਾ ਇੱਥੋਂ ਇਲੈਕਸ਼ਨ, ਇਸ ਕਰਕੇ ਅਸੀਂ ਇਸ ਵਾਰੀ ਤੇਰੇ ਕਰਕੇ ਕਾਂਗਰਸ ਨੂੰ ਵੋਟ, ਕਈਆਂ ਨੇ ਕਿਹਾ ਮੈਂ ਸਾਰੀ ਜ਼ਿੰਦਗੀ ਨਹੀਂ ਪਾਈ ਤੇ ਸ਼ਾਇਦ ਗਾਂਹ ਵੀ ਨਾ ਪਾਈਏ, ਪਰ ਤ- ਤੇਰੇ ਕਰਕੇ ਅਸੀਂ ਕਾਂਗਰਸ ਨੂੰ ਵੋਟ ਪਾਉਣ ਜਾ ਰਹੇ। ਇਹ ਕੋਈ ਛੋਟੀ ਗੱਲ ਨਹੀਂ ਗੀ ਜਦੋਂ ਕੋਈ ਅੰਮ੍ਰਿਤਧਾਰੀ ਬੀਬੀ ਜਾਂ ਬਜ਼ੁਰਗ, retired principals, retired doctors, retired engineers. So I feel ਕਿ ਸੰਗਰੂਰ ਦਾ ਵੋਟਰ ਬਹੁਤ ਇੰਟੈਲੀਜੈਂਟ ਆ। ਉਹਨਾਂ ਨੂੰ ਐਂ ਲੱਗਿਆ ਵਾ ਕਿ ਦੇ ਫੀਲ ਕਿ ਉਹਨਾਂ ਨੂੰ ਇੱਕ ਅੱਛਾ ਵਕੀਲ ਮਿਲ ਰਿਹਾ ਜਿਹੜਾ ਪਾਰਲੀਮੈਂਟ ਵਿੱਚ ਜਾ ਕੇ ਉਹਨਾਂ ਦੇ ਕੇਸ ਲੜੇਗਾ। ਤਾਂ ਕਰਕੇ ਮੈਨੂੰ ਵਾਈਡ ਸਪਰੈਡ ਸਮਰਥਨ ਮਿਲਿਆ। ਤੁਸੀਂ ਅੱਜ ਰੋਡ ਸ਼ੋਅ ਕਵਰ ਕਰਨਾ ਸੀ, ਦੇਖ ਲੈਣਾ ਸੀਗਾ, ਤੁਹਾਨੂੰ ਪਤਾ ਲੱਗ ਜਾਣਾ ਕਿ ਕਿੰਨਾ ਉਤਸ਼ਾਹ ਸੀ।
ਸਿੱਧੂ ਮੂਸੇਵਾਲੇ ਦੇ ਪਿਤਾ ਜੀ ਆਏ ਨੇ ਅੱਜ ਤੁਹਾਡੇ ਨਾਲ ਰੋਡ ਸ਼ੋਅ।
ਹਾਂ, ਉਹ ਤਾਂ ਉਹ ਤਾਂ ਬੜੇ ਸਤਿਕਾਰਯੋਗ ਨੇ ਜੀ। ਉਹਨਾਂ ਨੇ ਤਾਂ ਸਾਡੀ ਸਪੋਰਟ ਸ਼ੁਰੂ ਤੋਂ ਕੀਤੀ, ਕਿਉਂਕਿ ਮੈਂ ਵੀ ਅ, ਸਿੱਧੂ ਮੂਸੇਵਾਲੇ ਦੇ ਕਤਲ ਦੇ ਖਿਲਾਫ ਬੜੀ ਦੇਰ ਤੋਂ ਜੂਝ ਰਹੇ ਹੈ, ਵਿਧਾਨ ਸਭਾ ਦੇ ਅੰਦਰ, ਵਿਧਾਨ ਸਭਾ ਦੇ ਬਾਹਰ। ਔਰ ਉਹਨਾਂ ਨੇ ਅੱਜ ਗੱਲ ਬੜੀ ਕੀਤੀ ਆ ਕਿ ਅ, ਲਾਰੈਂਸ ਬਿਸ਼ਨੋਈ ਨੂੰ ਬੀਜੇਪੀ ਪ੍ਰੋਟੈਕਟ ਕਰਕੇ ਇੱਕ ਅਨਵਾਂਟਡ ਸੈਕਸ਼ਨ ਦੋ ਸੌ ਅਠਾਹਠ ਲਾ ਕੇ ਉਹਨੂੰ ਗੁਜਰਾਤ ਵਿੱਚ ਵੀਆਈਪੀ ਟ੍ਰੀਟਮੈਂਟ ਕਰ ਰਹੀ ਆ। ਸਾਰਾ ਐਕਸੈਸ ਉਹਨਾਂ ਕੋਲ, ਮੋਬਾਈਲਸ ਵਗੈਰਾ। ਪੰਜਾਬ ਦੀਆਂ ਜੇਲ੍ਹਾਂ ਵਿੱਚ ਉਹਨੇ ਇੱਕ ਬੜੇ ਵੱਡੇ ਨੈਸ਼ਨਲ ਟੀਵੀ ਚੈਨਲ ਨਾਲ ਇੰਟਰਵਿਊ ਦਿੱਤੀ ਔਰ ਭ- ਭਗਵੰਤ ਮਾਨ ਜੇਲ੍ਹ ਮਿਨਿਸਟਰ ਆ, ਕੋਈ ਐਕਸ਼ਨ ਨਹੀਂ ਹੋਇਆ, ਸ- ਸਾਲ ਤੋਂ ਉੱਤੇ ਹੋ ਗਿਆ। ਔਰ ਇੱਥੇ ਬਸ ਨਹੀਂ, ਜਿਨ੍ਹਾਂ ਲੋਕਾਂ ਨੇ ਇਹਦੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਸਿਕਿਉਰਿਟੀ ਜਿਹੜੀ ਗਵਰਨਮੈਂਟ ਨੇ ਵਾਪਸ ਲਈ, ਉਹਨਾਂ ਤੇ ਕਿਉਂ ਨਹੀਂ ਐਕਸ਼ਨ ਹੋਇਆ? ਕਿਉਂਕਿ ਚੌਵੀ ਘੰਟੇ 'ਚ ਮਾਰਿਆ ਗਿਆ ਵਾ। ਔਰ ਹੁਣ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਇੱਕ ਐਫੀਡੇਵਿਟ ਵਿੱਚ ਮੰਨਿਆ ਕਿ ਸਿੱਧੂ ਮੂਸੇਵਾਲੇ ਦਾ ਕਤਲ ਇਸ ਕਰਕੇ ਹੋਇਆ ਕਿਉਂਕਿ ਉਹਦੀ ਸਿਕਿਉਰਿਟੀ ਵਾਪਸ ਆਈ। ਜਦ ਆਪ ਹੀ ਮੰਨ ਲਿਆ, ਸੁਪਰੀਮ ਕੋਰਟ 'ਚ ਮੰਨ ਲਿਆ, ਤੇ ਫਿਰ ਉਹਨਾਂ ਕਾਤਲਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੈਂਦੇ? ਔਰ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਬਲਕੌਰ ਸਿੰਘ ਨੂੰ ਮ- ਬੁਲਾ ਕੇ ਉਹਨਾਂ ਦੇ ਬਿਆਨ ਦਰਜ ਕਰਾ ਕੇ ਘੱਟੋ ਘੱਟ ਜਿਹੜੇ ਲੋਕੀ ਜ਼ਾਹਰਾ ਤੌਰ ਤੇ ਜਿਨ੍ਹਾਂ ਦੇ ਨਾਮ ਇਹ ਲੈ ਰਹੇ ਨੇ, ਇਹ ਚਾਰ ਤੋਂ ਪੰਜ ਵਿਅਕਤੀਆਂ ਦੇ ਪੁਲਿਸ ਨੂੰ ਨਾਮ ਲੈ ਰਹੇ ਨੇ, ਪਰ ਪੁਲਿਸ ਉਹਨਾਂ ਨੇ ਇਨਵੈਸਟੀਗੇਟ ਹੀ ਨਹੀਂ ਕਰ ਰਹੀ। ਸੋ ਇਸ ਕਰਕੇ ਉਹ ਸਾਡੇ ਮੁਦਈ ਨੇ ਔਰ ਆਉਣ ਵਾਲੇ ਸਮੇਂ 'ਚ ਇਹ ਨਹੀਂ ਇਨਸਾਫ ਦੇਣਗੇ ਤਾਂ ਜਦੋਂ ਕਾਂਗਰਸ ਦੀ ਗਵਰਨਮੈਂਟ ਬਣੇਗੀ ਤਾਂ full justice will be done.
Zee News ਵੱਲੋਂ ਸੱਚਾਈ ਦਿਖਾਈ ਜਾ ਰਹੀ ਹੈ, ਹੁਕਮ ਨੂੰ ਜਿਹੜਾ ਬੰਦ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਮੈਂ ਤਾਂ ਹੈਰਾਨ ਹੈ ਕਿ ਜਿਹੜਾ ਮੀਡੀਆ ਹਾਊਸ ਇਹਨਾਂ ਦੇ ਆਖੇ ਨਾ ਲੱਗੇ, ਇਹਨਾਂ ਦੀ ਇਹਨਾਂ ਦੇ ਅੱਗੇ ਨਾ ਝੁਕੇ। ਅਜੀਤ ਅਖਬਾਰ ਤੇ ਪਰਚਾ ਦਰਜ ਕੀਤਾ ਡਾਕਟਰ ਬਰਜਿੰਦਰ ਸਿੰਘ ਹਮਦਰਦ ਤੇ। ਉਹਨੇ ਜ਼ੀ ਮੀ- ਜ਼ੀ ਮੀਡੀਆ ਜੇ ਉਹ ਅ, ਇਨਸਾਫ ਦੀ ਗੱਲ ਕਰ ਰਿਹਾ, ਜੇ ਉਹ ਸਾਰੇ ਦੇਸ਼ ਦਾ ਲੋਕਾਂ ਦਾ ਜੋ ਰੁਝਾਨ ਹੈ ਉਹ ਦਿਖਾ ਰਿਹਾ, ਤੇ ਉੱਥੇ ਪੰਜਾਬ ਦੇ ਵਿੱਚ ਜ਼ੀ ਮੀਡੀਆ ਬਲੈਕਆਊਟ ਕਰਤਾ। ਅੱਛਾ, ਇੱਕ ਪਾਸੇ ਇਹ ਕਹਿੰਦੇ ਕਿ ਅ, ਮੋਦੀ ਨੇ ਬਹੁਤ ਗੋਦੀ ਮੀਡੀਆ ਬਣਾ ਦਿਆ ਹੈ। ਕੇਜਰੀਵਾਲ ਰੋਜ਼ ਉੱਥੋਂ ਕਹਿੰਦਾ ਕਿ ਮੀਡੀਆ ਕੋ ਹਾਈਜੈਕ ਕਰ ਲਿਆ। ਜਿੰਨਾ ਪੰਜਾਬ ਸਰਕਾਰ ਨੇ ਮੀਡੀਆ ਹਾਈਜੈਕ ਕੀਤਾ, ਤੌਬਾ ਮੇਰੀ, ਕਿਸੇ ਹੋਰ ਸਰਕਾਰ ਨੇ ਕਦੇ ਨਹੀਂ ਕੀਤਾ। ਇਹ ਐਡੇ ਡੁਪਲੀਕੇਟ ਬੰਦੇ ਨੇ। ਉੱਥੇ ਉਹਨੂੰ ਕਹਿੰਦੇ ਹਮਾਰੇ ਕੋ ਸੀਡੀ ਸੀਬੀਆਈ ਔਰ ਈਡੀ ਤੰਗ ਕਰਤੀ ਹੈ ਬੀਜੇਪੀ। ਇੱਥੇ ਪੰਜਾਬ ਪੁਲਿਸ ਦੇ ਰਾਹੀਂ ਕੋਈ ਛੱਡਿਆ ਹੀ ਨਹੀਂ ਜਿਹਨੂੰ ਇਹਨਾਂ ਅਰੈਸਟ ਨਾ ਕੀਤਾ ਹੋਵੇ ਔਰ ਐਨਐਸਏ ਨਾ ਲਾਈ ਹੋਵੇ। ਇਸ ਲਈ ਇਹ ਇਹਨਾਂ ਦਾ ਨਾ ਚ- ਚਿਹਰਾ ਬੇਨਕਾਬ ਹੋ ਗਿਆ। ਇਹ ਫਰਜ਼ੀ ਇਨਕਲਾਬ ਸੀਗਾ। ਇਹ ਇਨਕਲਾਬ ਸ਼ਬਦ ਦਾ ਗਰਭਪਾਤ ਕਰਕੇ ਗਏ ਨੇ। ਉਹ ਅਸਲੀ ਇਨਕਲਾਬੀ ਅੱਜ ਸਾਡੇ ਨਾਲ ਜੁਆਇਨ ਕਰ ਗਏ ਨੇ। ਅ, ਸ਼ਹੀਦ ਭਗਤ ਸਿੰਘ ਦੀ ਸਕੀ ਭਾਣਜੀ ਬੀਬੀ ਗੁਰਜ- ਗੁਰ- ਅ, ਗੁਰਜੀਤ ਕੌਰ ਢੱਟ, ਉਹ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਸਾਡੇ ਰੋਡ ਸ਼ੋਅ 'ਚ ਆਏ ਸੀਗੇ। ਉਹਨਾਂ ਦਾ ਸਮਰਥਨ ਨਾਲ ਆ। ਭਗਵੰਤ ਨੂੰ ਹੁਣ ਮੈਂ ਕਹਿਣਾ ਕਿ ਐਵੇਂ ਪਖੰਡ ਨਾ ਕਰ, ਸ਼ਹੀਦ ਭਗਤ ਸਿੰਘ ਜੀ ਦੀ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਾਹ ਦੇ, ਕਿਉਂਕਿ ਕੰਮ ਤਾਂ ਤੂੰ ਤਾਨਾਸ਼ਾਹ ਵਾਲੇ ਕਰਦਾ, ਕੰਮ ਤਾਂ ਤੇਰੇ ਸਾਰੇ ਪੁੱਠੇ ਆ। ਔਰ ਉਹਨਾਂ ਦੀਆਂ ਰੂਹਾਂ ਰੋਂਦੀਆਂ ਹੋਣੀਆਂ ਕਿ ਕਿੱਦਾਂ ਦੇ ਬੰਦੇ ਨੇ ਸਾਡੀਆਂ ਫੋਟੋਆਂ ਟੰਗੀਆਂ। ਇਸ ਕਰਕੇ ਕਿਰਪਾ ਕਰਕੇ ਉਹਨਾਂ ਤੇ ਤਰਸ ਕਰਕੇ, ਤਰਸ ਖਾ ਕੇ ਉਹਨਾਂ ਦੀ ਫੋਟੋਆਂ ਲਾਹੋ। ਔਰ ਮੈਂ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਓ ਤੁਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਡੀ ਸਾਡੀ ਸਪੋਰਟ ਕਰੋ, ਮੈਨੂੰ ਵੋਟ ਪਾਓ। ਮੈਂ ਸੰਗਰੂਰ ਦਾ ਹਰ ਮਸਲਾ ਔਰ ਪੰਜਾਬ ਦਾ ਹਰ ਵਾਈਟਲ ਮਸਲਾ ਲੋਕ ਸਭਾ ਦੇ ਪਲੇਟਫਾਰਮ ਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਚੱਕ ਕੇ ਪੰਜਾਬ ਅਤੇ ਸੰਗਰੂਰ ਨੂੰ ਇਨਸਾਫ ਦਵਾਊਂਗਾ।
ਕੇਜਰੀਵਾਲ ਦਾ ਵੀ ਰੋਡ ਸ਼ੋਅ ਸੀ ਅੱਜ ਸੰਗਰੂਰ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ?
ਮੈਨੂੰ ਪਤਾ ਨਹੀਂ ਕਿ ਅੱਜ ਕਿੱਥੇ ਕੀਤਾ ਉਹਨੇ, ਸਾਡਾ ਤਾਂ ਆਪਣਾ ਹੀ ਵੇਲ ਨਹੀਂ ਹੋਇਆ। ਪੰਜ ਛੇ ਘੰਟੇ ਦਾ ਰੋਡ ਸ਼ੋਅ ਸੀਗਾ, ਬੜਾ ਜ਼ਬਰਦਸਤ ਸੀ।
ਸਿੱਧੂ ਮੂਸੇ ਵਾਲੇ ਦੀਆਂ ਫੋਟੋਆਂ ਸਿਮਰਨਜੀਤ ਸਿੰਘ ਮਾਨ ਲਾਈ ਬੈਠੇ ਨੇ। ਉਹ ਕਹਿੰਦੇ ਮੈਂ ਇਹਦੇ ਫਾਦਰ ਨਾਲ ਗੱਲ ਕੀਤੀ ਸੀ, ਪਰ ਉਹਨਾਂ ਨੇ ਮੈਨੂੰ ਆਉਣ ਤੋਂ ਮਨਾ ਕਰਤਾ।
ਦੇਖੋ, ਗੱਲ ਇਹ ਆ ਕਿ ਇੱਕ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਸਿਮਰਨਜੀਤ ਸਿੰਘ ਮਾਨ ਗੱਦਾਰ ਕਹਿ ਰਹੇ ਨੇ, ਇੱਕ ਪਾਸੇ ਉਹਦੇ ਮੁੰਡੇ ਦੀਆਂ ਫੋਟੋਆਂ ਲਾਈਆਂ। ਅੱਛਾ, ਇੰਟਰਵਿਊ 'ਚ ਕਿਸੇ ਪੱਤਰਕਾਰ ਨੇ ਤੁਹਾਡੇ ਵਾਂਗੂ ਪੁੱਛਿਆ ਕਿ ਕੀ ਤੁਹਾਡੀ ਵਿਕਟਰੀ ਪਿਛਲੀ ਵਾਰੀ ਦੀਪ ਸਿੱਧੂ ਔਰ ਔਰ ਸਿੱਧੂ ਮੂਸੇਵਾਲੇ ਦੇ ਕਤਲਾਂ ਕਰਕੇ ਹੋਈ ਸੀਗੀ, ਮੌਤਾਂ ਕਰਕੇ? ਕਹਿੰਦਾ ਨਾ, ਇਹ ਤਾਂ ਉਹਨਾਂ ਦਾ ਤਾਂ ਕੋਈ ਰੋਲ ਨਹੀਂ ਸੀਗਾ। ਜਦ ਉਹਨਾਂ ਦਾ ਰੋਲ ਨਹੀਂਗਾ, ਫਿਰ ਆਪਾਂ ਫੋਟੋ ਕਿਉਂ ਲਾਉਂਦੇ ਆ? ਜੇ ਫੋਟੋ ਲਾ ਲਈ ਆ ਤੇ ਫਿਰ ਉਹਦੇ ਪਿਓ ਨੂੰ ਗੱਦਾਰ ਮਤ ਕਹੋ ਨਾ।
ਉਹਨਾਂ ਦੇ ਤਕਰੀਬਨ
ਬੇਸਿਕਲੀ ਕੀ ਆ ਕਿ ਇਸ ਸਰਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੂੰ ਇਹ ਦੱਸਣਾ ਚਾਹੀਦਾ ਕਿ ਉਹਨਾਂ ਨੇ ਬੀਜੇਪੀ ਨੂੰ ਰਾਸ਼ਟਰਪਤੀ ਦੀ ਵੋਟ ਕਿਉਂ ਪਾਈ ਸੀ। ਇਹ ਬੜਾ ਡੇਂਜਰਸ ਇਸ਼ੂ ਆ। ਅੱਜ ਐਨਡੀਏ ਤੇ ਗੱਠਜੋੜ ਇੰਡੀਆ ਅਲਾਇੰਸ ਆ, ਅਗਰ ਇਹਨਾਂ ਨੇ ਐਨਡੀਏ ਚੂਜ਼ ਕਰਨਾ ਤਾਂ ਅੱਜ ਦੀ ਡੇਟ ਵਿੱਚ ਬੀਜੇਪੀ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਆ। ਕਿਸਾਨਾਂ ਦੇ ਨਾਲ ਖੇਤ ਮਜ਼ਦੂਰਾਂ ਨੂੰ ਜੇ ਕੁੱਟਿਆ, ਗੋਲੀਆਂ ਮਾਰੀਆਂ ਔਰ ਸਾਡੇ ਜਿਹੜੇ ਮਾਈਨੋਰਿਟੀਜ਼ ਦੇ ਹਕੂਕ ਨੇ, ਅਗਰ ਬੀਜੇਪੀ ਦੁਬਾਰਾ ਆ ਜਾਂਦੀ ਸਾਡਾ ਤਾਂ ਕੁਝ ਵੀ ਨਹੀਂ ਰਹਿਣ ਦੇਣਾ ਇਹਨਾਂ ਨੇ। ਸੋ ਇਸ ਕਰਕੇ ਸਿਮਰਨਜੀਤ ਸਿੰਘ ਮਾਨ ਬੀਜੇਪੀ ਦੇ ਨਾਲ ਕਿਉਂ ਮਿਲੇ ਹੋਏ ਨੇ, ਕਿਉਂ ਵੋਟ ਪਾਉਂਦੇ ਨੇ, ਇਹਨਾਂ ਨੂੰ ਲੋਕਾਂ ਦੀ ਕਚਹਿਰੀ ਦੱਸਣਾ ਚਾਹੀਦਾ।
ਮਾਨ ਸਾਹਿਬ ਜਦੋਂ ਵੀ ਭਾਸ਼ਣ ਦਿੰਦੇ ਨੇ, ਪਾਕਿਸਤਾਨ ਦੀ ਗੱਲ ਹਮੇਸ਼ਾ ਅੱਗੇ ਰੱਖਦੇ ਨੇ ਕਿ ਉਹ ਕੀ ਇੱਕ ਪੰਜਾਬ ਨੂੰ ਅਲੱਗ ਵੰਡਣਾ ਚਾਹੁੰਦੇ ਨੇ ਸਿਮਰਨਜੀਤ ਸਿੰਘ ਮਾਨ?
ਨਹੀਂ, ਉਹ ਉਹ ਤਾਂ ਚਲੋ ਅਲੱਗ ਸਟੇਟ ਮੰਗਦੇ ਹੀ ਆ ਜੀ। ਉਹ ਤਾਂ ਕਹਿੰਦੇ ਆ, ਕਿਸੇ ਨੇ ਪੁੱਛਿਆ ਕਿ ਤੁਸੀਂ ਉੱਨੀ ਸੌ ਉਣਾਨਵੇਂ ਦੇ ਵਿੱਚ ਤੁਹਾਨੂੰ ਮੌਕਾ ਮਿਲਿਆ, ਤੁਸੀਂ ਚੀਫ ਮਿਨਿਸਟਰ ਨਹੀਂ ਬਣੇ। ਉਹ ਕਹਿੰਦੇ ਮੈਂ ਤਾਂ ਪ੍ਰਾਈਮ ਮਿਨਿਸਟਰ ਬਣੂੰਗਾ। ਆਈ ਮੀਨ, ਸੁਲਝੇ ਹੋਏ ਬੰਦੇ ਨੇ। ਆਪਾਂ ਇੱਕ ਸੰਵਿਧਾਨ ਦੇ ਵਿੱਚ ਇਲੈਕਸ਼ਨ ਲੜ ਰਹੇ ਆ ਪਾਰਲੀਮੈਂਟ ਦੀ, ਜਿਹੜੀ ਕਿ ਪਤਾ ਵਾ ਕਿ ਐਮਪੀ ਬਣ ਕੇ ਆਪਾਂ ਆਪਣੀ ਕੋਈ ਪਾਰਟੀ ਨਹੀਂ, ਕੋਈ ਆਪਣੇ ਨਾਲ ਦੂਸਰਾ ਐਮਪੀ ਨਹੀਂ, ਤੇ ਮੈਂ ਪ੍ਰਾਈਮ ਮਿਨਿਸਟਰ ਬਣੂੰਗਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਅੱਸੀ ਪਲੱਸ ਉਹਨਾਂ ਦੀ ਏਜ ਆ। I think he should have retired and given way to some younger people in Punjab.
ਤੇ ਧੂਰੀ ਹਲਕਾ ਇੰਚਾਰਜ ਤੋਂ ਵਾਧਾ ਜੀ ਕਾਂਗਰਸ ਦੇ।
ਇਹ ਸਾਰੇ ਫੈਸਲੇ ਬਾਅਦ 'ਚ ਹੋਣਗੇ ਜੀ, ਮੈਰਿਟ ਦੇ ਆਧਾਰ ਤੇ ਹੋਣਗੇ। ਔਰ ਮੈਂ ਜੋ ਅਗਰ ਮੈਂ ਇੱਥੋਂ ਐਮਪੀ ਬਣ ਕੇ ਜਾਣਾ ਤਾਂ ਮੈਂ ਆਪਣੀ ਮੈਰਿਟ ਰਿਪੋਰਟ ਦਊਂਗਾ, ਸੱਚ ਦੇ ਆਧਾਰ ਤੇ ਦਊਂਗਾ। ਮੈਂ ਕਿਸੇ ਨਾਲ ਪੱਖਪਾਤ ਕਰਨ ਵਾਲਾ ਬੰਦਾ ਨਹੀਂ ਗਾ।
ਸ਼ੁੱਭੀ ਦਾ ਨੰਬਰ ਆਊਗਾ ਕਿ ਨਹੀਂ ਆਊਗਾ ਜੀ?
ਸਾਰਿਆਂ ਦਾ ਆਵੇਗਾ, ਜਿਹੜੇ ਵੀ ਮੈਂ ਕਿਹਾ ਨਾ, ਜਿਹੜੇ ਜਿਹੜੇ ਵਿਅਕਤੀ, ਦੇਖੋ ਮੈਂ ਤੁਹਾਡੇ ਸਾਹਮਣੇ ਇੱਕ ਉਦਾਹਰਨ ਆ। ਮੈਂ ਕਦੀ ਜ਼ਿੰਦਗੀ 'ਚ ਕਿਸੇ ਮੈਂ ਕਦੀ ਜਾ ਕੇ ਦਿੱਲੀ ਟਿਕਟ ਨਹੀਂ ਮੰਗੀ, ਕਦੀ ਵੀ। ਤੇ ਮੈਂ ਤੁਹਾਡੇ ਸਾਹਮਣੇ ਨਿਰੋਲ ਮਿਹਨਤ ਕਰਕੇ ਆਪਣੀ ਹਿੰਮਤ ਨਾਲ ਇੱਥੇ ਸੰਗਰੂਰ ਦੀ ਸੀਟ ਤੇ ਐਮਪੀ ਬਣਿਆ। ਤੋ ਅਗਰ ਸ਼ੁੱਭੀ ਅਤੇ ਕੋਈ ਵੀ ਹੋਰ ਪੰਜਾਬ ਦੇ ਵਿੱਚ ਕਾਂਗਰਸ ਚੋਂ ਮਿਹਨਤ ਕਰੇਗਾ, ਉਹਨੂੰ ਕੋਈ ਰੋਕ ਹੀ ਨਹੀਂ ਸਕਦਾ। ਤੁਸੀਂ ਸੱਚ ਨੂੰ ਤੇ ਮਿਹਨਤ ਨੂੰ ਕਿੰਨੀ ਦੇਰ ਦਬਾ ਲਓਗੇ? ਇਸ ਕਰਕੇ ਹਮੇਸ਼ਾ ਅੱਛੇ ਬੰਦਿਆਂ ਨੂੰ ਪ੍ਰਮੋਟ ਕਰਾਂਗੇ।
ਖਹਿਰਾ ਸਾਹਿਬ, ਧੂਰੀ ਦਾ ਕਈ ਅਜਿਹੀਆਂ ਮੰਗਾਂ ਨੇ, ਮਤਲਬ ਕਿ ਜਿਵੇਂ ਇੱਕ ਓਵਰ ਬ੍ਰਿਜ ਆ, ਰੇਲਵੇ, ਦੋ ਹਿੱਸਿਆਂ 'ਚ ਸ਼ਹਿਰ ਵੰਡਿਆ ਗਿਆ। ਕਈ ਸਰਕਾਰਾਂ ਆ ਗਈਆਂ, ਕਈ ਐਮਪੀ ਆ ਗਏ, ਪਰ ਹਾਲ ਤੱਕ ਇਹ ਨਹੀਂ ਬਣਿਆ।
ਦੇਖੋ, ਮੈਂ ਮੈਨੂੰ ਇੱਕ ਭਗਵੰਤ ਮਾਨ ਤੇ ਇਸ ਗੱਲ ਦਾ ਅਫਸੋਸ ਆ ਕਿ ਚੀਫ ਮਿਨਿਸਟਰ ਐਬਸੋਲਿਊਟ ਪਾਵਰ ਹੁੰਦੀ ਆ। ਅਗਰ chief minister personally railway minister ਨੂੰ ਮਿਲ ਕੇ, ਇੱਥੇ ਤਾਂ ਭਾਵੇਂ ਹੁਣ ਇੱਕ ਬ੍ਰਿਜ ਦੀ ਨਹੀਂ, ਸ਼ਾਇਦ ਤਿੰਨ ਓਵਰ ਬ੍ਰਿਜਸ ਦੀ ਲੋੜ ਹੈ, ਰੇਲ ਓਵਰ ਬ੍ਰਿਜਸ, ਦੋ ਤਿੰਨ ਫਾਟਕ ਸ਼ਹਿਰ ਘੇਰਿਆ ਜਾਂਦਾ ਵਾ।
ਇਸ ਕਰਕੇ ਮੈਂ ਐਮਪੀ ਬਣਨ ਤੋਂ ਬਾਅਦ ਤੁਹਾਨੂੰ ਰੀਅਲ ਸਟੇਟਸ ਦੱਸੂਗਾ after meeting the railways minister ਕਿ ਕਿਉਂ ਰੁਕਿਆ ਹੋਇਆ, ਕਿਸ ਕਾਰਨ ਕਰਕੇ ਰੁਕਿਆ, ਜਾਂ ਹੋ ਸਕਦਾ ਵਾ ਔਰ ਕਦੋਂ ਤੱਕ ਹੋ ਸਕਦਾ। ਔਰ ਧੂਰੀ ਦੀ ਖੰਡ ਮਿਲ ਬੰਦ ਹੋ ਗਈ ਇਹਦੇ ਭਾਈ ਸਾਹਿਬ ਦੇ ਫਰਜ਼ੀ ਇਨਕਲਾਬੀਆਂ ਦੇ ਆਉਣ ਨਾਲ। ਇਹ ਤਾਂ ਇੰਡਸਟਰੀ ਕਹਿੰਦੇ ਲਿਆਉਣੀ ਸੀਗੀ, ਨੀਂਹ ਪੱਥਰ ਰੱਖਿਆ ਮਲੇਰਕੋਟਲੇ ਮੈਡੀਕਲ ਕਾਲਜ ਦਾ, ਕੁਝ ਨਹੀਂ ਹੋਇਆ। ਮਸਤੂਆਣਾ ਸਾਹਿਬ ਰੱਖਿਆ ਮੈਡੀਕਲ ਕਾਲਜ ਦਾ ਨੀਂਹ ਪੱਥਰ, ਕੁਝ ਨਹੀਂ ਹੋਇਆ। ਇਸ ਕਰਕੇ ਇਹ ਉਹ ਲੋਕ ਨੇ ਜਿਹੜੇ ਝੂਠ ਬੜੇ ਮਤਲਬ ਚੌੜੀਆਂ ਛਾਤੀਆਂ ਕਰਕੇ ਬੋਲਦੇ ਨੇ। ਇਹਨਾਂ ਨੇ ਦੋ ਸਾਲ ਵਿੱਚ ਸੰਗਰੂਰ ਜ਼ਿਲ੍ਹੇ 'ਚ ਮੈਂ ਪਿੰਡੋਂ ਪਿੰਡ ਘੁੰਮ ਗਿਆ, ਕੁਝ ਨਹੀਂ ਕੀਤਾ, ਨਾਟ ਅ ਪੈਨੀ। ਉਲਟਾ ਪੈਸੇ ਰੋਕ ਕੇ ਸਰਪੰਚਾਂ ਪੈਸੇ ਪਏ ਸੀ ਚੌਦ੍ਹਵੇਂ ਤੇ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਪੈਸੇ, ਸੈਂਟਰਲ ਗਵਰਨਮੈਂਟ ਦੀ ਗ੍ਰਾਂਟ ਪਈ ਹੈ ਸਾਰੀਆਂ ਪੰਚਾਇਤਾਂ 'ਚ। ਬਸ ਇਹਨਾਂ ਨੂੰ ਸੀਗਾ ਕਿ ਕਾਂਗਰਸੀ ਜੇ ਲਾਗੇ ਤੇ ਸ਼ਾਇਦ ਉਹਨਾਂ ਦਾ ਨਾ ਕੋਈ ਬਣ ਜੇ। ਇਹਨਾਂ ਨੇ ਕਾਂਗਰਸੀਆਂ ਨੂੰ ਚੋਰ ਗਰਦਾਨਿਆ, ਉਹਨਾਂ ਦੀਆਂ ਪੰਚਾਇਤਾਂ ਪਹਿਲਾਂ ਤੋੜੀਆਂ। ਇਸ ਕਰਕੇ ਹਰ ਪੱਖ ਤੋਂ ਝੂਠੇ ਨੇ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਇਹਨਾਂ ਨੂੰ ਇਹ ਤੋਂ ਜ਼ਿਆਦਾ ਪਰਖਿਓ ਨਾ, ਇਹਨਾਂ ਨੂੰ ਹਰਾਓ। ਹਾਰਨ ਤੋਂ ਬਾਅਦ ਅਗਰ ਇਹ ਅਗਰ ਇਸ ਇਹਨਾਂ 'ਚ ਕੋਈ ਅਕਲ ਹੋਊਗੀ, ਇਹ ਤੁਹਾਡੀਆਂ ਮਿੰਨਤਾਂ ਕੱਢਣਗੇ, ਆਪਣੇ ਦੋ ਤਿੰਨ ਸਾਲ ਬਕਾਇਆ ਸੌਖੇ ਲੰਘਣਗੇ। ਧੂਰੀ ਵਾਲਿਓ, ਲੋਕੋ ਸੰਗਰੂਰ ਦਿਓ, ਜੇ ਤੁਸੀਂ ਉਦਾਂ ਹੀ ਜਿਤਾਤੇ ਹਵਾ 'ਚ ਉੱਡ ਜਾਣੇ, ਬਿਲਕੁਲ ਹੀ ਹੋਰ ਹੰਕਾਰ ਚ ਆ ਜਾਣੇ। ਇਸ ਕਰਕੇ ਇਹਨਾਂ ਨੂੰ ਹਰਾਓ ਤਾਂ ਕਿ ਇਹ ਤੁਹਾਡੇ ਘਰਾਂ ਤੱਕ ਪਹੁੰਚਣ, ਆਪਣੀਆਂ ਗਲਤੀਆਂ ਦਾ ਅਹਿਸਾਸ ਕਰਨ ਔਰ ਸੰਗਰੂਰ, ਧੂਰੀ ਔਰ ਪੰਜਾਬ ਦਾ ਵਿਕਾਸ ਕਰਨ। ਧੰਨਵਾਦ ਜੀ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਅੱਛਾ ਲੱਗਿਆ ਕਿ ਬਲਕੌਰ ਸਿੰਘ ਸਿੱਧੂ ਵੀ ਸਾਡੇ ਨਾਲ ਹੈ, ਸਪੋਰਟ ਦਿਖਾ ਰਿਹਾ। ਤੁਸੀਂ ਦੇਖ ਹੀ ਸਕਦੇ ਹੋ ਰੋਡ ਸ਼ੋਅ ਕਿੰਨਾ ਰਸ਼ ਹੈ। ਇਹ ਸਾਰਾ ਜੀ ਬਸ ਸਭ ਵਧੀਆ ਨਿਕਲੂਗਾ ਤੇ ਵਿਜੇਈ ਵੀ ਨਿਕਲਾਂਗੇ ਜੀ।
ਆਖਰੀ ਪੜਾਅ ਚੋਣ ਪ੍ਰਚਾਰ ਹੈਗਾ, ਕਿਵੇਂ ਲੱਗ ਰਿਹਾ, ਕਿਸ ਤਰ੍ਹਾਂ ਦਾ ਰਿਹਾ ਪ੍ਰਚਾਰ?
ਬਹੁਤ ਵਧੀਆ ਜੀ, ਲੋਕਾਂ ਨੇ ਬਹੁਤ ਸਾਥ ਦਿੱਤਾ ਹੈ, ਪਾਪਾ ਦੇ ਕਿਰਦਾਰ ਨਾਲ ਜੁੜੇ ਹੋਏ ਹੈ ਲੋਕ, ਪਤਾ ਕਿ ਕੰਮ ਕਰਨ ਵਾਲੇ ਹੈ। ਆਈ ਸੰਗਰੂਰ ਦਾ ਪਿਆਰ ਮਿਲ ਰਿਹਾ ਜੀ ਹੁਣ।
ਪੂਰਾ ਪਰਿਵਾਰ ਨਾਲ ਹੋ?
ਹਾਂਜੀ, ਪਹਿਲਾਂ ਤੋਂ ਹੀ ਜੀ ਕੈਂਪੇਨ ਸਾਰਾ ਪਰਿਵਾਰ ਹੀ ਇਕੱਠੇ ਹੀ ਹੈ ਜੀ। ਹਾਂਜੀ, ਬਹੁਤ ਹੀ ਵਧੀਆ ਜੀ, ਬਹੁਤ ਜਜ਼ਬਾ ਹੈ ਲੋਕਾਂ 'ਚ। ਇੰਨੀ ਗਰਮੀ 'ਚ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਸਾਰੇ ਲੋਕ ਨਾਲ ਜੁੜੇ ਹੋਏ ਹੈ, ਬਹੁਤ ਅੱਛਾ ਲੱਗ ਰਿਹਾ ਜੀ।
ਘਰ ਤੁਸੀਂ ਪੱਕਾ ਲੈ ਲਿਆ, ਹੁਣ ਸੰਗਰੂਰ ਤੇ ਰਹਿ ਸ਼ੁਰੂ ਹੋ ਗਈ?
ਮੈਂ ਤਾਂ ਜੀ ਸੰਗਰੂਰ ਦੀ ਧੀ ਹੈ, ਮੈਂ ਸੰਗਰੂਰ ਹੀ ਸਾਰਾ ਬਚਪਨ ਨਿਕਲਿਆ। ਬੀਲਾ ਜੀ ਮੇਰਾ ਸਾਰਾ ਦਾਦਕਾ, ਇਹ ਤਾਂ ਖਹਿਰਾ ਸਾਹਿਬ ਆਪਣੇ ਬੇਟੀ ਦੇ ਜੀ ਘਰੇ ਆਇਆ, ਸੋ ਇੱਥੇ ਹੀ ਰਹਿਣਾ ਜੀ, ਅਸੀਂ ਕਿੱਥੇ ਜਾਣਾ।